ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਰਾ ਡਿਵੀਜ਼ਨ ਐਕਸੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਰਾ ਡਿਵੀਜ਼ਨ ਐਕਸੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਪ੍ਰਦੇਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੱਟੂ ਲਾਣਾ ਹੈ ਹੈ ਹਾਏ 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 ਹਾਏ। ਮੰਗਾਂ ਨਹੀਂ ਮੰਨਦੇ ਹਾਏ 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 ਹਾਏ। ਲੁੱਟ ਕੇ ਖਾ ਗਏ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਅਫਸਰ ਕਰਦੇ ਕੀ? ਹੇਰਾ ਫੇਰੀ ਚਾਰ ਸੌ ਵੀਹ। ਮੁਰਦਾਬਾਦ, ਮੁਰਦਾਬਾਦ। ਜੀਰਾ ਡਿਵੀਜ਼ਨ ਐਕਸੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਲੈਵਲ ਦੇ ਜਿੰਨੇ ਵੀ ਸਾ- ਸਾਥੀ ਵ- ਵਰਕਰ ਨੇ, ਸਾਰੇ ਇਕੱਠ ਕਰਕੇ ਫਿਰੋਜ਼ਪੁਰ ਵਿੱਚ ਇੱਕ ਬਹੁਤ ਵੱਡਾ ਸੰਘਰਸ਼ ਇੱਕ ਇਹ ਹੁਣ ਸਾਥੀ ਸਾਡੇ ਪੂਰੇ ਫਿਰੋਜ਼ਪੁਰ ਸਰਕਲ ਦੇ ਜੀ, ਵੱਖ ਵੱਖ ਡਿਵੀਜ਼ਨ ਤੋਂ ਆਏ ਆ, ਫਿਰੋਜ਼ਪੁਰ ਸਰਕਲ ਦੇ ਆ। ਜੇ ਜ਼ਰੂਰਤ ਪਏ ਤਾਂ ਸਾਥੀ ਪਹੁੰਚੇ।
ਚਾਰ ਸੌ ਵੀਹ ਨਹੀਂ ਚਲੇਗੀ।
ਸਰ, ਮੇਰਾ ਨਾਮ ਵਿਸ਼ਾਲ ਹੈ ਤੇ ਅੱਜ ਜਿਹੜਾ ਅਸੀਂ ਰੋਸ ਧਰਨਾ ਦੇਣ ਜਾ ਰਹੇ ਹਾਂ ਫਿਰੋਜ਼ਪੁਰ ਦੇ ਬਿਜਲੀ ਬੋਰਡ ਦੇ ਦਫ਼ਤਰ, ਐਸੀ ਦਫ਼ਤਰ ਦੇ ਅੱਗੇ, ਕਿਉਂਕਿ ਲੰਮੇ ਸਮੇਂ ਤੋਂ ਸਾਡੀਆਂ ਮੰਗਾਂ ਨੇ, ਘੱਟੋ ਘੱਟ ਡੇਢ ਦੋ ਸਾਲ ਦੇ ਕਰੀਬ ਹੋ ਗਿਆ ਕਿ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲਟਕਾਇਆ ਜਾ ਰਿਹਾ, ਕੋਈ ਉਹਨਾਂ ਦਾ ਹੱਲ ਨਹੀਂ ਕੀਤਾ ਜਾ ਰਿਹਾ। ਸਾਡੇ ਜਿਹੜਾ ਜਲਾਲਾਬਾਦ ਡਿਵੀਜ਼ਨ ਦਾ ਪੈਰੀ ਜਿਹੜੀ ਫਿਰੋਜ਼ਪੁਰ ਸਰਕਲ ਦੇ ਵਿੱਚ, ਉਹਨਾਂ ਦਾ ਘੱਟੋ ਘੱਟ ਡੇਢ ਸਾਲ ਹੋ ਗਿਆ, ਹਾਲੇ ਤੱਕ ਮੋਬਾਈਲ ਭੱਤਾ ਨਹੀਂ ਪਾਇਆ ਗਿਆ। ਉਸ ਤੋਂ ਬਾਅਦ ਜੀਰਾ ਡਿਵੀਜ਼ਨ ਦੇ ਵਿੱਚ ਉਹਨਾਂ ਜਿਹੜਾ ਐਕਸੀਅਨ ਵੱਲੋਂ ਧੱਕੇ ਨਾਲ ਤੇਈ ਤੇਈ ਸੌ ਰੁਪਈਆ ਵਰਦੀਆਂ ਦਾ ਕੱਟਿਆ ਗਿਆ ਅਤੇ ਉਹਨਾਂ ਦੇ ਐਬਸੈਂਟਾਂ ਲਜਾਈ ਧੱਕੇ ਨਾਲ ਲਾਈਆਂ ਜਾ ਰਹੀਆਂ ਨੇ। ਉਸ ਤੋਂ ਬਾਅਦ ਐਸਈ ਸਾਹਿਬ ਨੂੰ ਵੀ ਇਹੀ ਬੇਨਤੀ ਕੀਤੀ ਕਿ ਸਾਡੇ ਜਿਹੜੀਆਂ ਮੰਗਾਂ ਦਾ ਹੱਲ ਕਰਾ ਦਿਓ। ਅਸੀਂ ਜਿਹੜਾ ਨੋਟੀਫਿਕੇਸ਼ਨ ਵੀ ਦਿੱਤਾ, ਪੰਦਰਾਂ ਤੋਂ ਵੀਹ ਦਿਨ ਹੋ ਗਏ ਅਸੀਂ ਮੰਗ ਪੱਤਰ ਦਿੱਤੇ ਹੋਏ ਨੂੰ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜੇ। ਜਦੋਂ ਸਾਡਾ ਹੱਲ ਨਹੀਂ ਕੀਤਾ ਗਿਆ ਤਾਂ ਸਾਨੂੰ ਉਸ ਦੇ ਮਜਬੂਰਨ ਅੱਜ ਜਿਹੜਾ ਧਰਨਾ ਦੇਣ ਲਈ ਮਜਬੂਰ ਕੀਤਾ ਗਿਆ ਇਸ ਦਫ਼ਤਰ ਵੱਲੋਂ, ਕਿਉਂ ਅਸੀਂ ਕੋਈ ਧਰਨਾ ਦੇਣਾ ਨਹੀਂ ਚਾਹੁੰਦੇ ਸੀ। ਉਸ ਤੋਂ ਬਾਅਦ ਵੈਲਫੇਅਰ ਬੋਰਡ ਦੀ ਇੱਕ ਆਈਡੀ ਹੈ ਸਾਡੀ, ਘੱਟੋ ਘੱਟ ਤਿੰਨ ਸਾਲ ਦੇ ਕਰੀਬ ਹੋ ਗਿਆ ਇਹ ਬਲਕਿ ਐਸਈ ਸਾਹਿਬ ਨੂੰ ਕਹਿੰਦੇ ਨੂੰ, ਹਲੇ ਤੱਕ ਸਾਡੀ ਜਿਹੜੀ ਵੈਲਫੇਅਰ ਦੀ ਆਈਡੀ ਹਲੇ ਤੱਕ ਆਨਲਾਈਨ ਨਹੀਂ ਕੀਤੀ ਗਈ। ਸਾਡੇ ਮ੍ਰਿਤਕ ਪਰਿਵਾਰਾਂ ਨੂੰ ਸਾਨੂੰ ਪੁੱਛ ਕੇ ਦੇਖੋ ਕਿੰਨਾ ਦੁੱਖ ਹੋ ਰਿਹਾ ਕਿ ਜਿਹੜੇ ਸਾਡੇ ਹਾਦਸਾ ਪੀੜਤ ਪਰਿਵਾਰ, ਜਿਹੜੇ ਸਾਡੇ ਸੀਐਚਵੀ ਸਾਥੀ ਕਰੰਟ ਦੇ ਕਾਰਨ ਡੈਥ ਹੋ ਗਈ, ਹਲੇ ਤੱਕ ਉਹਨਾਂ ਦੇ ਪਰਿਵਾਰ ਨੂੰ ਕੋਈ ਹਲੇ ਤੱਕ ਇੰਸ਼ੋਰੈਂਸ ਨਹੀਂ ਦਵਾਇਆ ਗਿਆ। ਤੇ ਐਸਈ ਤੋਂ ਹੀ ਜਵਾਬ ਪੁੱਛਦੇ ਹਾਂ ਕਿ ਕਿਹੜੀ ਇਹੋ ਜਿਹੀ ਜਿਹੜਾ ਤੂੰ ਸਾਡੀ ਮੰਗ ਦਾ ਹੱਲ ਕੀਤਾ ਕਿ ਜਿਹੜਾ ਅਸੀਂ ਧਰਨਾ ਨਾ ਲਾਈਏ। ਤੇ ਜਦੋਂ ਅਸੀਂ ਧਰਨੇ ਦੀ ਗੱਲ ਕੀਤੀ, ਉਲਟਾ ਸਾਨੂੰ ਧਮਕੀ ਦਿੱਤੀ ਗਈ ਕਿ ਤੁਹਾਡੀ ਜਿਹੜੀ ਜਿਹੜੀ ਸਰਕਲ ਕਮੇਟੀ ਏ ਉਹਨਾਂ ਦੇ ਅਹੁਦੇਦਾਰਾਂ ਤੇ ਹੀ ਪਰਚੇ ਕਰਵਾਵਾਂਗੇ। ਤਾਂ ਅਸੀਂ ਇਸ ਦੀ ਸਾਫ਼ ਸ਼ਬਦ ਦੇ ਵਿੱਚ ਨਿਖੇਧੀ ਕਰਦੇ ਹਾਂ। ਜੇਕਰ ਸਾਡਾ ਹੱਲ ਨਹੀਂ ਕੀਤਾ ਜਾਂਦਾ ਤਾਂ ਅਸੀਂ ਜੀਰਾ ਡਿਵੀਜ਼ਨ ਡਿਵੀਜ਼ਨ ਨੂੰ ਵੀ ਚੇਤਾਵਨੀ ਦਿੰਦੇ ਹਾਂ ਐਕਸੀਅਨ ਸਾਹਿਬ ਨੂੰ, ਜੇਕਰ ਸਾਡੇ ਡੀ- ਜੀਰਾ ਡਿਵੀਜ਼ਨ ਦੇ ਸਾਥੀਆਂ ਦੇ ਵੀ ਤੇਈ ਤੇਈ ਸੌ ਰੁਪਈਆ ਜਿਹੜਾ ਵਰਦੀਆਂ ਦਾ ਵਾਪਸ ਨਹੀਂ ਕੀਤਾ ਜਾਂਦਾ ਅਤੇ ਉਹਨਾਂ ਦੀ ਜਿਹੜੀਆਂ ਐਬਸੈਂਟਾਂ ਲੱਗੀ ਹੈ ਬਾਈ ਤਰੀਕ ਦੀ, ਉਹ ਕਲੀਅਰ ਨਹੀਂ ਕੀਤੀ ਜਾਂਦੀ, ਹੋ ਸਕਦਾ ਜੇ ਜਿਹੜਾ ਕਿ ਜਿਵੇਂ ਸਰਕਲ ਕਮੇਟੀ ਇਸ ਜਿਹੜੀ ਕਿ ਸੰਘਰਸ਼ ਦੀ ਜਿਹੜੀ ਅੱਗੇ ਫੈਸਲਾ ਕਰੇਗੀ ਤਾਂ ਅਸੀਂ ਧਰਨੇ ਨੂੰ ਲੰਮਾ ਵੀ ਲਗਾ ਸਕਦੇ ਹਾਂ।